ਇੱਕ ਪਾਸੇ ਤਾਂ ਪੰਜਾਬ ਦੇ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਮੰਡੀਆਂ ਦੇ ਪ੍ਰਬੰਧਾਂ ਦੇ ਬੜੇ ਵੱਡੇ ਵੱਡੇ ਦਾਅਵੇ ਕਰ ਰਹੇ ਹਨ, ਪਰ ਦੂਜੇ ਪਾਸੇ ਕਿਸਾਨਾਂ ਨੂੰ ਆਉਣ ਵਾਲੀਆਂ ਮੁਸ਼ਕਲਾਂ ਮੀਡੀਆ ਵਿੱਚ ਆਮ ਹੀ ਸੁਰਖੀਆਂ ਬਣਦੀਆਂ ਹਨ। ਖਬਰ ਹੈ ਮੁਕਤਸਰ ਸਾਹਿਬ ਦੀ ਇੱਕ ਮੰਡੀ ਦੀ, ਜੋ ਪੱਕਾ ਹੋਣ ਲਈ ਪਿਛਲੇ ਦਸ ਸਾਲਾਂ ਤੋਂ ਤੜਫ ਰਹੀ ਹੈ। ਇਸ ਅਨਾਜ ਮੰਡੀ ਦਾ ਨੀਂਹ ਪੱਥਰ ਦੋ ਹਜ਼ਾਰ ਸੱਤ ਵਿੱਚ ਪੰਜਾਬ ਵਿੱਚ ਬਾਦਲ ਸਰਕਾਰ ਬਣਨ ਉੱਪਰ ਰੱਖਿਆ ਗਿਆ ਸੀ। ਉਸ ਸਮੇਂ ਮਾਰਕੀਟ ਕਮੇਟੀ ਦੇ ਚੇਅਰਮੈਨ ਜਗਜੀਤ ਸਿੰਘ ਹਨੀ ਬਰਾੜ ਸੀ ਤੇ ਉਸ ਸਮੇਂ ਉਹਨਾਂ ਨੂੰ ਵਿਸ਼ਵਾਸ ਦਿਵਾਇਆ ਗਿਆ ਸੀ ਕਿ ਜਲਦ ਹੀ ਇਹ ਮੰਡੀ ਬਣਾ ਕੇ ਤਿਆਰ ਕਰ ਦਿੱਤੀ ਜਾਵੇਗੀ, ਪਰ ਇਹ ਮੰਡੀ ਉਦੋਂ ਦੀ ਉਵੇਂ ਦੀ ਉਵੇਂ ਹੀ ਹੈ। ਤੇ ਇਸ ਮੌਕੇ ਹਨੀ ਬਰਾੜ ਨੇ ਮੰਡੀ ਦਾ ਦੌਰਾ ਕੀਤਾ ਅਤੇ ਕਿਸਾਨਾਂ ਦੀਆਂ ਮੁਸ਼ਕਲਾਂ ਵੀ ਸੁਣੀਆਂ। ਸ਼੍ਰੀ ਮੁਕਤਸਰ ਸਾਹਿਬ ਤੋਂ ਤਰਸੇਮ ਢੁੱਡੀ ਦੀ ਰਿਪੋਰਟ, Jagat Sewak Web TV.
ਸ਼੍ਰੀ ਮੁਕਤਸਰ ਸਾਹਿਬ ਹਲਕੇ ਦਾ ਅ, ਅਤੀ ਅ, ਅਹਿਮ ਪਿੰਡ ਹੈ ਇਹ ਸੰਗੂ ਧੌਣ, ਜਿੱਥੇ ਅੱਜ ਆਪਾਂ ਖੜੇ ਹਾਂ। ਮੁਕਤਸਰ ਸ਼ਹਿਰ ਦੇ ਬਿਲਕੁਲ ਲਾਗਲਾ ਪਿੰਡ ਆ। ਔਰ ਜਦ ਮੈਂ ਦੋ ਹਜ਼ਾਰ ਅੱਠ ਦੇ ਵਿੱਚ ਚੇਅਰਮੈਨ ਬਣਿਆ ਮਾਰਕੀਟ ਕਮੇਟੀ ਮੁਕਤਸਰ ਦਾ, ਸਭ ਤੋਂ ਪਹਿਲਾਂ ਮੈਂ ਦੋ ਹਜ਼ਾਰ ਨੌਂ ਦੇ ਵਿੱਚ ਮੀਟਿੰਗ ਕਰਕੇ ਇੱਥੋਂ ਦੀ ਮੰਡੀ ਪਾਸ ਕੀਤੀ, ਕਿਉਂਕਿ ਲੋਕਾਂ ਦੀ ਬੜੀ ਮੰਗ ਸੀ ਕਿ ਸੰਗੂ ਧੌਣ ਦੇ ਵਿੱਚ ਮੰਡੀ ਬਣਾਈ ਜਾਵੇ। ਇੱਥੇ ਆ ਕੇ ਮੈਂ ਦੋ ਹਜ਼ਾਰ ਦਸ ਦੇ ਵਿੱਚ ਵੀ ਨੀਂਹ ਪੱਥਰ ਰੱਖ ਕੇ ਗਿਆ। ਉਸ ਤੋਂ ਬਾਅਦ ਕੰਮ ਸ਼ੁਰੂ ਹੋਣ ਲੱਗਿਆ ਸੀ ਕਿ ਸਾਡਾ ਤੋੜ ਵਿਛੋੜਾ ਸਰਦਾਰ ਮਨਪ੍ਰੀਤ ਸਿੰਘ ਬਾਦਲ ਦਾ ਸ਼੍ਰੋਮਣੀ ਅਕਾਲੀ ਦਲ ਤੋਂ ਤੋੜ ਵਿਛੋੜਾ ਹੋ ਗਿਆ ਤੇ ਅਸੀਂ ਅਕਾਲੀ ਦਲ ਛੱਡ ਕੇ ਆਪਣੀ ਨਵੀਂ ਪਾਰਟੀ ਬਣਾ ਲਈ। ਸੋ ਮੈਂ ਵੀ ਆਪਦੀ ਚੇਅਰਮੈਨੀ ਤੋਂ ਅਸਤੀਫਾ ਦੇ ਦਿੱਤਾ। ਲੇਕਿਨ ਅੱਜ ਹਾਲਾਤ ਵੇਖੋ ਕਿੰਨੇ ਬੱਤਰ ਹੈ ਇਸ ਮੰਡੀ ਦੇ ਕਿ ਸੱਤ ਸਾਲ ਪਹਿਲਾਂ ਮੈਂ ਨੀਂਹ ਪੱਥਰ ਰੱਖਿਆ ਇਸ ਮੰਡੀ ਦਾ ਔਰ ਅੱਜ ਤੱਕ ਉਵੇਂ ਹੀ ਕੱਚੀ ਮੰਡੀ ਪਈ ਹੈ। ਸਰਕਾਰ ਨੂੰ ਕਿੰਨੀਆਂ ਚਿੱਠੀਆਂ ਲਿਖ ਚੁੱਕੇ ਆ, ਕਿੰਨੇ ਡੀਸੀਆਂ ਨੂੰ ਮੈਮੋਰੰਡਮ ਦੇ ਚੁੱਕੇ ਆ ਔਰ ਪਿੰਡ ਵਾਲੇ ਇੰਨੇ ਦੁਖੀ ਆ ਵਿਚਾਰੇ, ਕੋਈ ਤਾਂ ਆਪਦੇ ਘ- ਘਰੇ ਕਣਕ ਤੋਲੀ ਜਾਂਦਾ, ਕੋਈ ਨਾਗਲੇ ਲਾਗਲੇ ਪਿੰਡਾਂ ਵਿੱਚ ਥਾਂਦੇ ਵਾਲੇ ਜਾਂ ਮੁਕਤਸਰ ਸ਼ਹਿਰ ਦੇ ਵਿੱਚ ਲੈ ਕੇ ਜਾਂਦਾ। ਸੋ ਪਿੰਡ ਵਾਲਿਆਂ ਦੀ ਪੁਰਜ਼ੋਰ ਮੰਗ ਆ ਕਿ ਇਹ ਮੰਡੀ ਕਿਸਾਨ ਯੂਨੀਅਨ ਦਾ ਇਹ ਬਹੁਤ ਅਹਿਮ ਘਰ ਹੈ ਇੱਥੇ ਇਸ ਪਿੰਡ ਦੇ ਵਿੱਚ। ਉਹਨਾਂ ਨੇ ਵੀ ਵਿਚਾਰਿਆਂ ਨੇ ਬਹੁਤ ਜ਼ੋਰ ਲਾ ਲਿਆ। ਸਰਦਾਰ ਜਗਜੀਤ ਸਿੰਘ ਹੁੰਦੇ ਸੀ ਸਵਰਗਵਾਸੀ, ਉਹਨਾਂ ਨੇ ਵਿਚਾਰਿਆਂ ਦੀ ਆਖਰੀ ਇੱਛਾ ਸੀ ਔਰ ਉਹਨਾਂ ਦੀ ਆਖਰੀ ਇੱਛਾ ਨੂੰ ਪੂਰੇ ਰੱਖਦੇ ਹੋਏ ਮੈਂ ਇਹ ਮੰਡੀ ਪਾਸ ਕਰਾਈ ਸੀਗੀ। ਔਰ ਅੱਜ ਤੁਸੀਂ ਹਾਲਾਤ ਵੇਖ ਰਹੇ ਹੋ ਕਿ ਕਿਵੇਂ ਜ਼ਿਮੀਂਦਾਰ ਰੋਲ ਰਿਹਾ ਹੈ ਤੇ ਬਾਦਲ ਸਰਕਾਰ ਕਹਿ ਰਹੀ ਹੈ ਕਿ ਵਿਕਾਸ ਹੋ ਰਿਹਾ ਹੈ। ਵਿਕਾਸ ਤੁਹਾਡੇ ਸਭ ਦੇ ਸਾਹਮਣੇ ਆ। ਉਹ ਆ ਜਿਹੜੀ ਮੰਡੀ ਆ ਸੰਗੂ ਧੌਣ ਦੀ, ਇਹ ਮੂੰਹ ਬੋਲਦੀ ਤਸਵੀਰ ਆ ਵਿਕਾਸ ਦੀ ਇਹਨਾਂ ਦੀ।
ਪੰਜ ਸਾਲ
ਕੋਈ ਨਹੀਂਗਾ ਤੇ ਮਤਲਬ ਵੀ ਇਹ ਫੈ- ਮੰਡੀ ਤਾਂ ਜੀ ਉਧਰਲੇ ਪਾਸੇ ਚੱਲਦੀ ਆ, ਚਾਰ ਪੰਜ ਸਾਲ ਹੋ ਗਏ ਮਤਲਬ ਵਾਟਰ ਵਰਕਸ ਵਾਲੇ ਪਾਸੇ ਜੀ। ਤੇ ਉਸ ਤੋਂ ਬਾਅਦ ਦੇ ਵਿੱਚ ਫੈਸਲਾ ਹੋਇਆ ਜਿਹੜਾ ਉਹ ਆਪਣੇ ਹੱਕ 'ਚ ਹੋਇਆ ਜੀ। ਹਾਂ ਹਾਂਜੀ, ਮੈਂ ਚੇਅਰਮੈਨ ਨੂੰ ਦੱਸਦਾ ਮੰਡੀ ਬੋਰਡ ਨੂੰ, ਮੈਂ ਕਿਹਾ ਜੀ ਤੁਹਾਨੂੰ ਭੁਲੇਖਾ ਮੈਂ ਗੁਰਦੁਆਰਾ ਸਾਹਿਬ ਉਦੋਂ ਜਦੋਂ ਬੋਲਿਆ ਜੀ,
ਮੈਨੂੰ ਪਤਾ ਹੈ ਜੀ, ਤੁਸੀਂ
ਤੁਹਾਡੇ ਹੁੰਦੇ ਕਿਹਾ ਸੀਗਾ ਜੀ, ਤੁਸੀਂ ਪਹਿਲਾਂ ਕਿਹਾ।
ਜਦੋਂ ਭੋਗ ਤੇ ਨਹੀਂ ਆਏ ਸੀ ਜੀ ਆਪਣੇ ਬਜ਼ੁਰਗਾਂ ਦੇ।
ਤੇ ਸਾਰੇ ਬੋਲੇ, ਜਿੰਨੇ ਵੀ ਲੀਡਰ ਸੀਗੇ ਸਾਰੇ
ਹਾਂਜੀ ਹਾਂਜੀ ਹਾਂਜੀ
ਬਿਲਕੁਲ ਵੀ ਮੈਂ
ਬੋਲ
ਹਾਂ
ਗੁਰਦੁਆਰੇ ਚ ਆਣਾ, ਇਹ ਮੰਡੀ ਹੁਣੇ ਸ਼ੁਰੂ ਹੋ
ਹਾਂ ਬਿਲਕੁਲ।
ਹਾਂ ਹੁਣ ਹੁਣੇ ਹੋਣੀ ਚਾਹੀਦੀ ਆ।
ਉਸ ਗੱਲ ਨੂੰ ਵੀ ਮੇਰੇ ਖਿਆਲ ਚਾਰ ਸਾਲ ਹੋ ਗਏ
ਇਹ ਅੱਜ ਹੁਣ ਸ- ਹੁਣ ਸੱਤਵਾਂ ਸਾਲ ਹੋ ਗਿਆ ਜੀ, ਹਿਸਾਬ ਲਾ ਲਓ ਤੁਸੀਂ।
ਆ। ਦਸ ਚ ਤਾਂ ਚਲੋ ਨੀਂਹ ਪੱਥਰ ਰੱਖੇ, ਸੱਤ ਤਾਂ ਉਹਦਾ ਹੋ ਗਿਆ, ਪਰ ਜਦੋਂ ਅਕਾਲੀ ਦਲ ਦੇ ਲੀਡਰ ਬੋਲ ਕੇ ਗਏ
ਹਾਂ ਹਾਂਜੀ ਹਾਂਜੀ ਹਾਂ ਹਾਂਜੀ ਹਾਂਜੀ ਹਾਂ ਹਾਂਜੀ
ਉਹ
ਉਹ
ਹਾਂਜੀ ਹਾਂਜੀ
ਚਾਰ ਸਾਲ ਹੋ ਗਏ।
ਗੁਰਦੁਆਰੇ ਚ, ਉਹ ਵੀ ਚਾਰ ਸਾਲ ਹੋ ਗਏ ਆ।
ਹਾਂ ਹਾਂਜੀ ਜੀ।
ਸਾਨੂੰ ਪਾ ਜਿੱਥੇ ਕਣਕ ਸੰਗੂ ਤੋਂ ਲੈਂਦੀ ਆ ਉੱਥੇ।
ਜਿਹੜਾ ਜੇ ਜਿਹੜਾ ਕੋਈ ਨਵਾਂ ਆ ਕੇ ਲੀਡਰ ਰਲ ਜਾਂਦਾ ਜੀ, ਉਹਦੀ ਸੁਣਵਾਈ ਆ ਜੀ, ਠੀਕ ਆ ਨਾ ਜੀ।
ਦੱਸੋ,
ਹਾਂ ਹਾਂਜੀ, ਵਿਕਾਸ, ਹਾਂ ਹਾਂਜੀ ਹਾਂ ਹਾਂਜੀ ਹਾਂਜੀ ਹਾਂ ਹਾਂਜੀ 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 ਇਹ ਹਾਂ ਹਾਂਜੀ ਹਾਂਜੀ ਇਹ ਬਾਦਲ ਸਾਹਿਬ ਦੀ ਦੇਣ ਸੀ ਜੀ, ਆਪਣੇ ਉਪ ਮੁੱਖ ਮੰਤਰੀ ਦੀ ਦੇਣ ਸੀ ਜੀ, ਪਰ ਸਾਡੇ ਪੈਰ ਹੀ ਨਹੀਂ ਲੱਗਣ ਦਿੱਤੇ ਜੀ।
ਸਰਕਾਰ ਕਹਿ ਰਹੀ ਹੈ ਵਿਕਾਸ ਹੋ ਰਿਹਾ ਹੈ ਤੇ ਆ ਸੱਤ ਸਾਲਾਂ ਦਾ ਵਿਕਾਸ ਆ ਵੀ ਉਵੇਂ ਧੂੜ ਉੱਡੀ ਜਾਂਦੀ ਹੈ, ਕੱਚਾ ਹੀ ਰਾਹ ਤੇ ਕੱਚੀ ਮੰਡੀ ਹੈ।
ਇਹ ਕੀ ਕਰ ਕੀ ਕਰਾਂਗੇ ਜੀ? ਉਦੋਂ ਉਦੋਂ ਤੁਸੀਂ ਚੇਅਰਮੈਨ ਸੀ ਜਦੋਂ ਮਤਲਬ ਵੀ ਨੀਂਹ ਪੱਥਰ ਰੱਖਿਆ।
ਬਿਲਕੁਲ।
ਹਾਂ ਹਾਂਜੀ, ਇੰਨਾ ਦੂਜਾ ਮਤਲਬ ਵੀ ਅਨਿਆਂ ਵਾਲੀ ਗੱਲ ਆ ਜੀ।
ਅਸਲ ਵਿੱਚ ਸਾਨੂੰ ਤਾਂ ਮਹੀਨੇ ਬਾਅਦ
ਜੇ ਤਾਂ ਕੋਈ ਪ- ਪਿੰਡ ਦਾ ਦੂਜਾ ਨਾ ਕਰਦੇ ਭਲਾ ਜੀ।
ਬਰਾੜ ਸਾਹਿਬ, ਸਾਡੀ ਤਾਂ ਹੁਣ ਬੇਨਤੀ ਇਹ ਹੈ ਵੀ ਸਾਡਾ ਫੜ ਲੱਗਣਾ ਚਾਹੀਦਾ ਜ਼ਰੂਰੀ ਹੈ, ਕਿਉਂਕਿ ਸਾਰੇ ਕਾਗਜ਼ ਪੱਤਰ ਇਹਨਾਂ ਨੂੰ।
ਨਹੀਂ ਜੀ, ਫੜ ਲ ਫੜ ਲਾ ਕੇ ਜੇ ਬਸ। ਨਹੀਂ ਜੀ, ਵੇਖੋ ਜਿਹੜੀ ਮੰਡੀ ਆ, ਇੱਥੇ ਫਸਲ ਇੱਥੇ ਕਾਂਗਰਸੀ ਦੀ ਵੀ ਆਉਣੀ ਆ, ਅਕਾਲੀ ਦੀ ਵੀ ਆਉਣੀ ਆ, ਇੱਥੇ ਇੱਥੇ ਹਰ ਪਾਰਟੀ ਵਾਲੇ ਦੀ ਫਸਲ ਆਉਣੀ ਆ।
ਹਾਂ ਹਾਂਜੀ, ਅਕਾਲੀਆਂ ਦੀ ਵੀ ਆਉਣੀ, ਵਾਕਿਆ ਸਹੀ ਗੱਲ ਆ ਜੀ। ਹਾਂ ਹਾਂਜੀ, ਆ ਹੁਣ ਜੀ ਆ ਹੁਣ ਕਾਂਗਰਸ ਵਾਲੇ ਵਾਲਿਆਂ ਦੀਆਂ ਤੁਲੀਆਂ ਪਈਆਂ ਜੀ, ਅਸੀਂ ਕਿਵੇਂ ਆਖ ਦਿਆਂਗੇ ਵੀ ਭਾਈ ਇਹਨਾਂ ਦਾ ਮਾਲ ਨਾ ਤੁਲੇ, ਹਨਾ ਜੀ?
ਸਾਰਾ ਬੰਦਾ ਨਾ ਚਰਨਾਂ ਕੇ ਸਿੱਟੀ ਆ ਜੀ ਮੰਡੀ ਲਿਆ ਕੇ
ਬਿਲਕੁਲ ਬਿਲਕੁਲ
ਹਾਂ ਹਾਂਜੀ, ਇੱਥੇ ਆਮ ਆਦਮੀ ਪਾਰਟੀ ਨੇ ਵੀ ਆਉਣਾ ਜੀ ਇੱਥੇ।
ਕਾਂਗਰਸੀ ਐ ਬੰਦੇ।
ਬਿਲਕੁਲ ਬਿਲਕੁਲ।
ਹਾਂਜੀ, ਜਿਹੜਾ ਕੰਮ ਕਰੂ ਉਹੀ ਜੋ ਇਹ ਕੰਮ ਦੂਜਾ ਜੀ ਸਿਹਰਾ ਲਊਗਾ, ਇਸੇ ਗੱਲ ਹਨਾ ਜੀ।
ਨਹੀਂ ਜੀ, ਇਹ ਤਾਂ ਸੋਚ ਹੀ ਘਟੀ ਹੈ ਜੀ ਵੀ ਫਸਲ।
ਘਟੀਆ ਸੋਚ।
Audio Jungle.